Balkar Sidhu ਨੇ ਨਾ ਤਾਂ ਸਾਡੇ ਪੰਜਾਬ ਦੀਆਂ ਮਾਵਾਂ ਭੈਣਾਂ ਨੂੰ ਬਖਸ਼ਿਆ, ਨਾ ਉਹਨਾਂ ਨੇ ਸਪੀਕਰ ਸਾਹਿਬ ਨੂੰ ਬਖਸ਼ਿਆ, ਨਾ ਉਹਨਾਂ ਨੇ ਰਾਮਗੜੀਆ ਭਾਈਚਾਰੇ ਨੂੰ ਬਖਸ਼ਿਆ। ਬਹੁਤ ਅਪਸ਼ਬਦ ਬੋਲੇ, ਗਾਲਾਂ ਕੱਢੀਆਂ ਗਈਆਂ, ਤੱਕ ਬੋਲਿਆ ਗਿਆ ਉਹਨਾਂ ਨੂੰ। ਫਿਰ ਉਹਨਾਂ ਨੇ ਉਹਦੇ ਵਿੱਚ ਇੰਪਰੂਵਮੈਂਟ ਟਰਸਟ ਦੇ ਜਿਹੜੇ ਚੇਅਰਮੈਨ ਸਾਹਿਬ ਆ ਅੱਜ ਮੌਜੂਦਾ ਬਠਿੰਡੇ ਦੇ, ਜਤਿੰਦਰ ਭੱਲਾ ਜੀ, ਉਹਨਾਂ ਦੀ ਪੱਗ ਲਾਹੁਣ ਤੱਕ ਦੀ, ਕੇਸਾਂ ਦੀ ਬੇਅਦਬੀ ਤੱਕ ਦੀ ਗੱਲ ਕੀਤੀ। ਤੇ ਇਹੋ ਜਿਹੇ ਬੰਦੇ ਨੂੰ ਬਚਾਉਣ ਵਾਸਤੇ ਪੁਲਿਸ ਉਲਟਾ ਸਾਡੇ ਤੇ ਝੂਠੇ ਪਰਚੇ ਦਰਜ ਕਰ ਰਹੀ ਹੈਗੀ। ਇਹ ਰਿਕਾਰਡਿੰਗ ਬਿਲਕੁਲ ਸੱਚੀ ਹੈ। ਮਨਿੰਦਰਜੀਤ ਨੇ ਤਾਂ ਸਿਰਫ ਲੋਕਾਂ ਦੇ ਸਾਹਮਣੇ ਜੋ ਸੱਚਾਈ ਆਈ ਹੈਗੀ ਉਹ ਰੱਖੀ ਹੈ, ਇਹਦੇ ਮਨਿੰਦਰਜੀਤ ਦਾ ਕੋਈ ਕਸੂਰ ਨਹੀਂ ਹੈ। ਅਗਰ ਉਹਦੇ ਵਿੱਚ ਇੱਕ ਵੀ ਸ਼ਬਦ ਦੀ ਐਡੀਟਿੰਗ ਨਿਕਲ ਜੇ ਤਾਂ ਜੋ ਸਜ਼ਾ ਹੋਊਗੀ ਮੈਂ ਭੁਗਤਣ ਨੂੰ ਤਿਆਰ ਬੈਠਾਂਗਾ। ਇੱਕ ਵੀ ਸ਼ਬਦ ਦੀ, ਮੈਂ ਇੱਕ ਸ਼ਬਦ ਦਾ ਵੀ ਦਾਅਵਾ ਕਰਦਾ ਉਸ ਦੇ ਵਿੱਚ, ਉਹ ਬਿਲਕੁਲ ਸੱਚਾਈ ਹੈ,
ਲੋਕ ਆਵਾਜ਼ ਟੀਵੀ ਤੇ ਤਾਂ ਬਹੁਤ ਛੋਟੀ ਜਿਹੀ ਕਲਿੱਪ ਚੱਲੀ ਹੈ, ਤੁਹਾਡੇ ਕੋਲ ਪੂਰੀ ਰਿਕਾਰਡਿੰਗ ਹੈਗੀ ਹੈ ਜੀ?
ਬਿਲਕੁਲ ਪੂਰੀ ਹੈਗੀ ਹੈ ਜੀ, ਜਿਹੜੀ ਕਿ ਮੈਂ ਬਹੁਤ ਜਲਦੀ ਪੇਸ਼ ਕਰੂੰਗਾ। ਮੈਂ ਲੋਕ ਆਵਾਜ਼ ਚੈਨਲ ਨੂੰ ਵੀ ਦੇਊਂਗਾ, ਮੈਂ ਸਾਰੇ ਮੀਡੀਆ ਨੂੰ ਦੇਊਂਗਾ, ਪੂਰੇ ਪੰਜਾਬ ਦੇ ਸਾਹਮਣੇ ਰੱਖੂੰਗਾ। ਜਿਹੜੇ ਭਮੱਕੜੇ ਦੇ ਨਾਲ ਚਮਚੇ ਬਣੇ ਫਿਰਦੇ ਆ, ਅੱਜ ਸਵਾਲ ਕਿੰਤੂ ਪਰੰਤੂ ਕਰਦੇ ਆ ਵੀ ਜਿਹੜਾ ਪੱਚੀ ਪੱਚੀ ਤੀਹ ਤੀਹ ਸਾਲਾਂ ਦੇ ਪੁਰਾਣੇ ਯਾਰਾਂ ਦਾ ਨਹੀਂ ਹੋਇਆ, ਉਹ ਤੁਹਾਡਾ ਕਿੱਥੋਂ ਹੋ ਜਾਊਗਾ। ਇਹਨਾਂ ਨੂੰ ਐਂ ਹੋ ਗਿਆ ਵੀ ਮੈਂ ਸਟੇਜਾਂ ਦੇ ਉੱਤੇ ਸੱਤਰ ਸੱਤਰ ਹਜ਼ਾਰ ਚ ਅਖਾੜੇ ਲਾਉਂਦਾ ਹੁੰਦਾ ਸੀਗਾ, ਅੱਜ ਮੇਰੇ ਕੋਲ ਟੈਚੀ ਆਉਣ ਲੱਗ ਗਏ, ਖਮਣੀ ਅੱਜ ਮੈਂ ਕੀ ਬਣ ਗਿਆ। ਜਿਹੜੀ ਉਹ ਪੂਰੀ ਆਡੀਓ ਹੈ, ਮੈਂ ਖੁਦ ਮਾਣਯੋਗ ਹਾਈ ਕੋਰਟ ਦੇ ਵਿੱਚ ਜਾਵਾਂਗਾ, ਉਸ ਦੀ ਇਹ ਤਫਤੀਸ਼ ਕਰਾਉਣ ਨਾ ਕਰਾਉਣ ਉਹਦੀ ਜਾਂਚ ਮੈਂ ਖੁਦ ਕਰਵਾਵਾਂਗਾ ਔਰ ਮੈਂ ਲੋਕਾਂ ਦੇ ਸਾਹਮਣੇ ਇਸ ਚੀਜ਼ ਸੱਚਾਈ ਨੂੰ ਰੱਖਾਂਗਾ ਵੀ ਇਹਦੀ ਮਾਨਸਿਕਤਾ ਕਿੰਨੀ ਕੁ ਮਾੜੀ ਹੈਗੀ। ਪਰਚੇ ਦਰਜ ਕਰੇ ਪੁਲਿਸ, ਮੇਰੇ ਤੋਂ ਪੂਰੀ ਰਿਕਾਰਡਿੰਗ ਲਵੇ, ਪਰਚਾ ਦਰਜ ਕਰਨ, ਬਲਕਾਰ ਸਿੱਧੂ ਤੇ ਪਰਚਾ ਦਰਜ ਕਰਨ। ਔਰ ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਇਹੋ ਜਿਹੇ ਨਖਿੱਧ ਐਮਐਲਏ ਨੂੰ ਪਾਰਟੀ ਦੇ ਵਿੱਚੋਂ ਕੱਢਣਾ ਚਾਹੀਦਾ ਹੈਗਾ, ਨਹੀਂ ਪਾਰਟੀ ਦੁਬਾਰੇ ਦੋ ਹਜ਼ਾਰ ਸਤਾਈ ਦੇ ਵਿੱਚ ਭੁੱਲ ਜਾਣ। ਇਹਨਾਂ ਨੇ ਮਨਿੰਦਰਜੀਤ ਸਿੱਧੂ ਤੇ ਪਰਚਾ ਕੀਤਾ, ਉਹ ਜਿਹੜੀ ਆਡੀਓ ਚੱਲੀ ਸੀ ਉਹ ਖਮਣੀ ਪੰਜਾਹ ਹਜ਼ਾਰ ਬੰਦੇ ਨੇ ਦੇਖਣੀ ਸੀ, ਸੱਤਰ ਨੇ ਸੁਣਨੀ ਸੀ। ਹੁਣ ਤਾਂ ਇਹ ਵਰਲਡ ਦੇ ਵਿੱਚ ਰੌਲਾ ਪੈ ਚੁੱਕਿਆ ਜੀ। ਇਹ ਤਾਂ ਇਹਨਾਂ ਨੇ ਖੁਦ ਹੀ ਆਪਣੇ ਪੈਰਾਂ ਤੇ ਆਪ ਕੁਹਾੜਾ ਮਾਰ ਲਿਆ, ਗਲਤ ਐਫ ਆਈ ਆਰ ਦਰਜ ਕਰ।
ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੇ ਹੱਕ ਦੇ ਵਿੱਚ ਹਿੱਕ ਠੋਕ ਕੇ ਬੋਲਣ ਵਾਲੇ ਅਤੇ ਲੋਕ ਪੱਖੀ ਪੱਤਰਕਾਰੀ ਕਰਨ ਵਾਲੇ ਮਨਿੰਦਰਜੀਤ ਸਿੰਘ ਸਿੱਧੂ ਤੇ ਬੀਤੀ ਕੱਲ ਇੱਕ ਐਫ ਆਈ ਆਰ ਦਰਜ ਹੋਈ ਹੈ। ਤਾਂ ਉਹ ਐਫ ਆਈ ਆਰ Balkar Sidhu ਜਿਹੜੇ ਐਮ ਐਲ ਏ ਨੇ ਰਾਮਪੁਰਾ ਫੂਲ ਵਿਧਾਨ ਸਭਾ ਹਲਕਾ ਤੋਂ, ਉਹਨਾਂ ਦੇ ਪੀਏ ਦੀ ਸ਼ਿਕਾਇਤ ਦੇ ਆਧਾਰ ਤੇ ਐਫ ਆਈ ਆਰ ਦਰਜ ਹੁੰਦੀ ਹੈ। ਤਾਂ ਦੋ ਵਿਅਕਤੀਆਂ ਤੇ ਝੂਠਾ ਪਰਚਾ ਦਰਜ ਹੁੰਦਾ ਹੈ। ਇੱਕ ਤਾਂ ਮਨਿੰਦਰਜੀਤ ਸਿੰਘ ਸਿੱਧੂ ਜਿਹੜੇ ਲੋਕ ਪੱਖੀ ਪੱਤਰਕਾਰੀ ਦੇ ਕਰਦੇ ਨੇ, ਤਾਂ ਦੂਸਰੇ ਪਾਸੇ ਜਿਹੜੇ ਇੱਕ ਰਾਜੂ ਜੇਠੀ ਨਾਮਕ ਵਿਅਕਤੀ ਹੈ, ਉਹਨਾਂ ਤੇ ਪਰਚਾ ਦਰਜ ਹੁੰਦਾ ਹੈ। ਇਹ ਝੂਠਾ ਪਰਚਾ ਕਿਉਂ ਦਰਜ ਕਰਵਾਇਆ ਗਿਆ, ਕਿਹਨਾਂ ਕਾਰਨਾਂ ਕਰਕੇ ਹੋਇਆ ਗਿਆ, ਤਾਂ ਉਹਨਾਂ ਨਾਲ ਗੱਲਬਾਤ ਕਰ ਕਰਦੇ ਹਾਂ। ਤੇ ਇਹ ਸਾਡੇ ਨਾਲ ਨੇ ਰਾਜੂ ਜੇਠੀ ਸਾਹਿਬ, ਇਹਨਾਂ ਤੇ ਵੀ ਪਰਚਾ ਦਰਜ ਹੋਇਆ। ਮਨਿੰਦਰਜੀਤ ਸਿੰਘ ਸਿੱਧੂ ਤੇ ਰਾਜੂ ਜੇਠੀ, ਇਹਨਾਂ ਦੋ ਵਿਅਕਤੀਆਂ ਤੇ ਪਰਚਾ ਦਰਜ ਹੋਇਆ ਹੈ। ਰਾਜੂ ਜੀ, ਤੁਹਾਡੇ ਤੇ ਐਫ ਆਈ ਆਰ ਦਰਜ ਹੋ ਗਈ, ਤੁਹਾਨੂੰ ਪਤਾ ਲੱਗਿਆ ਜੀ?
ਸਭ ਤੋਂ ਪਹਿਲਾਂ ਜੀ ਮੈਂ ਸਾਰੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਸਾਡੇ ਦੋਨਾਂ ਤੇ ਪਰਚਾ ਦਰਜ ਹੋਇਆ ਹੈ, ਇਹ ਬਿਲਕੁਲ ਹੀ ਝੂਠਾ ਪਰਚਾ ਦਰਜ ਹੋਇਆ ਹੈਗਾ।
ਜਿਸ ਤਰ੍ਹਾਂ ਕਿ ਉਹਨਾਂ ਦੇ ਪੀਏ ਨੇ ਇੱਕ ਸ਼ਿਕਾਇਤ ਦਰਜ ਕਰਾਈ ਹੈਗੀ ਵੀ ਇਹਦੇ ਵਿੱਚ ਮਨਿੰਦਰਜੀਤ ਸਿੱਧੂ ਨੇ ਜਾਂ ਰਾਜੂ ਜੇਠੀ ਨੇ ਕੋਈ ਐਡੀਟਿੰਗ ਕੀਤੀ ਹੈ, ਮੈਂ ਇਸ ਗੱਲ ਦਾ ਦਾਅਵਾ ਕਰਦਾ ਹੈਗਾ ਵੀ ਅਗਰ ਕੋਈ ਵੀ ਐਡੀਟਿੰਗ ਨਿਕਲ ਜੇ ਇਹਦੇ ਵਿੱਚ ਤਾਂ ਜੋ ਵੀ ਸਜ਼ਾ ਹੋਊਗੀ ਉਹ ਅਸੀਂ ਭੁਗਤਣ ਨੂੰ ਤਿਆਰ ਹੈਗੇ। ਇਹ ਬਿਲਕੁਲ ਸੱਚਾਈ ਹੈ। ਇਹ ਸਾਡੇ ਵਿੱਚ ਆਪਸ ਦੇ ਵਿੱਚ ਗੱਲ ਹੋਈ ਸੀ, ਇਹ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਦੀ ਗੱਲ ਹੈ। ਅਸੀਂ ਉਦੋਂ ਮੈਂ ਪਾਰਟੀ ਵਾਸਤੇ ਕੰਮ ਕੀਤਾ, ਬਲਕਾਰ ਸਿੱਧੂ ਨਾਲ ਪੁਰਾਣੀ ਜਾਣ ਪਛਾਣ ਸੀ, ਸਾਡੇ ਪਰਿਵਾਰ ਨਾਲ ਪੁਰਾਣੇ ਰਿਲੇਸ਼ਨ ਸੀ ਇਹਦੇ, ਅਸੀਂ ਇਸ ਕਰਕੇ ਇਹਦੇ ਨਾਲ ਤੁਰੇ ਸੀ। ਕੋਈ ਅਸੀਂ ਆਮ ਆਦਮੀ ਪਾਰਟੀ ਕਰਕੇ ਨਹੀਂ ਤੁਰੇ ਸੀ। ਲੋਕਾਂ ਦੀ ਸੋਚ ਸੀ ਵੀ ਆਮ ਆਦਮੀ ਪਾਰਟੀ ਇੱਕ ਬਹੁਤ ਵਧੀਆ ਪੰਜਾਬ ਦੇ ਵਿੱਚ ਕੰਮ ਕਰੂਗੀ, ਪਰ ਕੰਮ ਤੁਸੀਂ ਅੱਜ ਦੇਖ ਰਹੇ ਹੋ ਜਿਸ ਤਰ੍ਹਾਂ ਲੋਕਾਂ ਨਾਲ ਧੱਕੇਸ਼ਾਹੀਆਂ ਹੋ ਰਹੀਆਂ, ਧੱਕੇ ਪਰਚੇ ਦਰਜ ਹੋ ਰਹੇ ਹੈਗੇ। ਇਹ ਬਿਲਕੁਲ ਸੱਚਾਈ ਹੈਗੀ ਜੋ ਗੱਲਬਾਤ ਹੋਈ ਹੈ ਸਾਡੇ ਦੇ ਵਿੱਚ। ਪਰ ਜਿੰਨੀ ਕੁ ਇਹ ਗੱਲਬਾਤ ਆਈ ਹੈ, ਇਹ ਬਹੁਤ ਛੋਟਾ ਕਲਿੱਪ ਹੈ, ਜਿਹੜੀ ਪੂਰੀ ਆਡੀਓ ਹੈ ਉਹ ਤੁਹਾਨੂੰ ਮੈਂ ਦੇ ਦੂੰਗਾ, ਉਹਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ। ਇਹਨੇ ਕੁਲਤਾਰ ਸੰਧਵਾਂ ਜੀ, ਜੋ ਕਿ ਅੱਜ ਵਿਧਾਨ ਸਭਾ ਦੇ ਸਪੀਕਰ ਆਪਣੇ ਪੰਜਾਬ ਦੇ, ਉਹਨਾਂ ਨੂੰ ਵੀ ਬਹੁਤ ਅਪਸ਼ਬਦ ਬੋਲੇ, ਗਾਲਾਂ ਕੱਢੀਆਂ ਗਈਆਂ ਤੱਕ ਬੋਲਿਆ ਗਿਆ ਉਹਨਾਂ ਨੂੰ। ਜਿੰਨਾ ਰਾਮਗੜੀਆ ਭਾਈਚਾਰਾ ਹੈ ਉਹਨਾਂ ਬਾਰੇ ਬਹੁਤ ਅਪਸ਼ਬਦ ਬੋਲੇ ਗਏ। ਇਹਨਾਂ ਨੇ ਸਾਡੇ ਜਿਹੜੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ ਹੈ ਜਤਿੰਦਰ ਭੱਲਾ ਜੀ, ਉਹਨਾਂ ਦੀ ਪੱਗ ਲਾਹੁਣ ਤੱਕ ਦੀ, ਉਹਨਾਂ ਦੇ ਜੁੰਡੇ ਖਿਲਾਰਨ ਤੱਕ ਦੀ ਗੱਲ ਕੀਤੀ ਇਹਨਾਂ ਨੇ। ਬਲਕਾਰ ਸਿੱਧੂ ਜੀ ਨੇ ਕੋਈ ਵੀ ਬੰਦਾ ਇਹੋ ਜਿਹਾ ਨਹੀਂ ਵੀ ਜਿਹਨੂੰ ਬਖਸ਼ਿਆ ਹੋਵੇ, ਜਿਹੜਾ ਵੀ ਇਹਨਾਂ ਦੇ ਨਾਲ ਰਿਹਾ ਹੈਗਾ।
ਤੁਸੀਂ ਬਲਕਾਰ ਸਿੱਧੂ ਦੇ ਵਿਰੋਧੀ ਹੋ, ਕਿਸੇ ਵਿਰੋਧੀ ਪਾਰਟੀ ਨਾਲ ਸੰਬੰਧ ਰੱਖਦੇ ਹੋ ਜੀ?
ਨਹੀਂ ਜੀ, ਮੈਂ ਬਲਕਾਰ ਸਿੱਧੂ ਜੀ ਦੇ ਨਾਲ ਸੀਗਾ, ਪਰ ਅੱਜ ਤੋਂ ਤਕਰੀਬਨ ਡੇਢ ਸਾਲ ਪਹਿਲਾਂ, ਮੈਂ ਸਵਾ ਸਾਲ ਡੇਢ ਸਾਲ ਪਹਿਲਾਂ ਮੈਂ ਪਾਰਟੀ ਛੱਡ ਕੇ ਮੈਂ ਕਾਂਗਰਸ ਪਾਰਟੀ ਜੁਆਇਨ ਕਰ ਗਿਆ ਸੀ। ਉਸ ਤੋਂ ਪਹਿਲਾਂ ਮੈਂ ਬਲਕਾਰ ਸਿੱਧੂ ਜੀ ਦੇ ਨਾਲ ਸੀ। ਔਰ ਜਿਹੜੀ ਇਹ ਆਡੀਓ ਲੀਕ ਵੀ ਹੋਈ ਹੈ, ਇਹਦਾ ਹਾਲੇ ਤੱਕ ਵੀ ਮੈਨੂੰ ਇਹ ਨਹੀਂ ਪਤਾ ਹੈ ਵੀ ਇਹ ਆਡੀਓ ਲੀਕ ਕਿੱਥੋਂ ਹੋਈ ਹੈ, ਕਿਉਂਕਿ ਇਹ ਆਡੀਓ ਤਿੰਨ ਬੰਦਿਆਂ ਕੋਲੇ ਸੀ ਸਾਡੇ ਕੋਲੇ, ਇੱਕ ਮੇਰੇ ਕੋਲੇ, ਇੱਕ ਬਲਕਾਰ ਸਿੱਧੂ ਜੀ ਦੇ ਖੁਦ ਦੇ ਫੋਨ ਦੇ ਵਿੱਚ, ਔਰ ਤੀਸਰੀ ਮੈਂ ਇੱਕ ਆਮ ਆਦਮੀ ਪਾਰਟੀ ਦਾ ਸਾਡਾ ਸੀਨੀਅਰ ਲੀਡਰ ਹੈ ਰਾਮ ਹਲਕਾ ਰਾਮਪੁਰਾ ਫੂਲ ਦਾ, ਜਿਹਨੂੰ ਮੈਂ ਦਿੱਤੀ ਸੀ। ਔਰ ਉਹਨੇ ਮੈਨੂੰ ਵਿਸ਼ਵਾਸ ਦਿਵਾਇਆ ਸੀ ਵੀ ਬਹੁਤ ਜਲਦੀ ਇਹ ਸੀਐਮ ਸਾਹਿਬ ਦੇ ਕੋਲੇ ਪਹੁੰਚੇਗੀ ਤੇ ਤੁਹਾਨੂੰ ਸਮਾਂ ਦਿਵਾਇਆ ਜਾਵੇਗਾ, ਕਿਉਂਕਿ ਮੈਂ ਉਹਨਾਂ ਕੋਲੇ ਗੱਲ ਰੱਖੀ ਸੀ ਜਿਸ ਹਿਸਾਬ ਨਾਲ ਉੱਥੇ ਵਰਕਰਾਂ ਨਾਲ ਧੱਕਾ ਹੋ ਰਿਹਾ ਸੀਗਾ, ਵਰਕਰਾਂ ਦੀ ਕੋਈ ਸੁਣਵਾਈ ਨਹੀਂ ਸੀ, ਇੱਥੇ ਗਲਤ ਕੰਮ ਕਰਵਾਏ ਜਾ ਰਹੇ ਸੀਗੇ, ਮੈਂ ਉਸ ਦੇ ਵਿਰੋਧ ਦੇ ਵਿੱਚ ਸੀਗਾ। ਉਸ ਵਾਸਤੇ ਮੈਂ ਸੀਐਮ ਸਾਹਿਬ ਤੋਂ ਸਮਾਂ ਮੰਗ ਰਿਹਾ ਸੀਗਾ ਵੀ ਮੈਨੂੰ ਇੱਕ ਵਾਰੀ ਸਮਾਂ ਮਿਲੇ ਤਾਂ ਜੋ ਮੈਂ ਸਾਰੀਆਂ ਚੀਜ਼ਾਂ ਉਹਨਾਂ ਦੇ ਸਾਹਮਣੇ ਧਰ ਸਕਾਂ।
ਅੱਛਾ, ਬਲਕਾਰ ਸਿੱਧੂ ਕਦੇ ਇਸ ਤਰ੍ਹਾਂ ਤੁਸੀਂ ਪਹਿਲਾਂ ਸੋਚਿਆ ਸੀ ਕਿ ਬੀਬੀਆਂ ਪ੍ਰਤੀ ਇਸ ਤਰ੍ਹਾਂ ਦੀ ਮਾਨਸਿਕਤਾ ਰੱਖਣਗੇ ਬਲਕਾਰ ਸਿੱਧੂ?
ਇਹ ਤਾਂ ਸੋਚਿਆ ਨਹੀਂ ਸੀ ਜੀ, ਜੇ ਸੋਚਿਆ ਹੁੰਦਾ ਤਾਂ ਪਹਿਲਾਂ ਹੀ ਇਹਨਾਂ ਤੋਂ ਪਾਸੇ ਹੋ ਜਾਂਦੇ। ਇਹ ਬਲਕਾਰ ਸਿੱਧੂ ਉਹ ਸ਼ਖਸ ਹੈ ਜਿਹੜਾ ਕਹਿੰਦਾ ਹੁੰਦਾ ਸੀ ਵੀ ਮੈਂ ਤੇਰੇ ਬਿਨਾਂ ਕਾਗਜ਼ ਨਹੀਂ ਭਰਨ ਜਾਣੇ। ਜਿਸ ਦਿਨ ਕਾਗਜ਼ ਭਰਨੇ ਸੀ ਉਸ ਦਿਨ ਵੀ ਇਹਨੇ ਰਾਤ ਨੂੰ ਮੈਨੂੰ ਫੋਨ ਕੀਤਾ ਵੀ ਜੇ ਤੂੰ ਸਵੇਰੇ ਨਾ ਆਇਆ ਤਾਂ ਮੈਂ ਕਾਗਜ਼ ਨਹੀਂ ਭਰਦਾ, ਮੈਂ ਉੱਥੇ ਸੌ ਬੰਦੇ ਦਾ ਇਕੱਠ ਹੋਵੇ, ਦੋ ਸੌ ਦਾ ਹੋਵੇ, ਮੈਂ ਅਲਵਿਦਾ ਕਹਿ ਕੇ ਮੈਂ ਚੰਡੀਗੜ੍ਹ ਨੂੰ ਚਲਾ ਜਾਊਂਗਾ।
ਅੱਛਾ, ਤੁਹਾਡੇ ਕਹਿਣ ਤੇ ਐਮਐਲਏ ਦੇ ਕਾਗਜ਼ ਭਰੇ ਉਹਨੇ, ਨੋਮੀਨੇਸ਼ਨ ਫਾਈਲ ਤੁਹਾਡੇ ਕਹਿਣ ਤੇ ਕੀਤੀ ਜੀ?
ਉਹਨਾਂ ਦੇ ਨੋਮੀਨੇਸ਼ਨ ਫਾਈਲ ਦੇ ਉੱਤੇ ਵੀ ਸਾਈਨ ਮੇਰੇ ਹੈ ਜੀ, ਉਹਦੇ ਮੈਂ ਤੁਹਾਨੂੰ ਪੁਖਤਾ ਸਬੂਤ ਦੇਵਾਂਗਾ। ਜਿਹੜੀ ਉਹਨਾਂ ਨੇ ਨੋਮੀਨੇਸ਼ਨ ਕੀਤੀ ਹੈ, ਉਹ ਨੋਮੀਨੇਸ਼ਨ ਦੇ ਉੱਤੇ ਸਾਈਨ ਵੀ ਮੇਰੇ ਹੈ।
ਅੱਛਾ, ਨੋਮੀਨੇਸ਼ਨ ਫਾਈਲ ਕਰਨ ਤੋਂ ਬਾਅਦ ਫਿਰ ਤੁਸੀਂ ਬਲਕਾਰ ਸਿੱਧੂ ਦੇ ਹੱਕ 'ਚ ਪ੍ਰਚਾਰ ਵੀ ਕੀਤਾ ਹੋਣਾ ਜੀ?
ਬਿਲਕੁਲ ਪ੍ਰਚਾਰ ਕੀਤਾ ਜੀ। ਇਲੈਕਸ਼ਨ ਜਿੱਤਣ ਤੱਕ ਮੈਂ ਉਹਨਾਂ ਨਾਲ ਸੀ। ਉਸ ਤੋਂ ਡੇਢ ਮਹੀਨੇ ਬਾਅਦ ਮੇਰਾ ਸਾਡਾ ਆਪਸ ਦੇ ਵਿੱਚ ਫਰਕ ਪਿਆ ਹੈਗਾ। ਉਸ ਤੋਂ ਬਾਅਦ ਮੈਂ ਇਹਨਾਂ ਤੋਂ ਪਾਸੇ ਹੋਇਆਗਾ। ਫਿਰ ਮੈਂ ਪਾਰਟੀ ਤੱਕ ਬਹੁਤ ਜ਼ੋਰ ਲਾਇਆ ਵੀ ਮੈਨੂੰ ਆਪਦੀ ਗੱਲ ਰੱਖਣ ਦਾ ਸਮਾਂ ਦਿੱਤਾ ਜਾਵੇ, ਵੀ ਸਾਨੂੰ ਤਾਂ ਇੱਕ ਸਿਰਫ ਇਹਨੇ ਵਰਤਿਆ ਹੈ, ਐਡਾ ਖੁਦਗਰਜ ਨਿਕਲੂਗਾ ਅਸੀਂ ਨਹੀਂ ਸੀ ਇਹ ਸੋਚ ਸਕਦੇ।
ਹੂੰ ਮਤਲਬ ਤੁਹਾਡਾ ਪੱਕਾ ਸੱਜਣ ਸੀਗਾ ਬਲਕਾਰ ਸਿੱਧੂ?
ਬਲਕਾਰ ਸਿੱਧੂ ਤਾਂ ਜੀ ਸਾਡੇ ਪਰਿਵਾਰ ਨਾਲ ਬਹੁਤ ਪੁਰਾਣੇ ਰਿਲੇਸ਼ਨ ਹੈਗੇ, ਜਿਹਦੇ ਮੈਂ ਤੁਹਾਨੂੰ ਹਰ ਇੱਕ ਚੀਜ਼ ਦੇ ਸਬੂਤ ਦੇ ਸਕਦਾ ਹੈਗਾ।
ਹਾਂ, ਫਿਰ ਐਮਐਲਏ ਦੀ ਕੁਰਸੀ ਤੇ ਅਜਿਹਾ ਕੀ ਲੱਗਿਆ ਜਿਹੜਾ ਐਮਐਲਏ ਦੀ ਕੁਰਸੀ ਤੇ ਬਹਿਣ ਤੋਂ ਬਾਅਦ ਬਲਕਾਰ ਸਿੱਧੂ ਬਦਲ ਗਏ ਜੀ?
ਇਹਨਾਂ ਦੇ ਵਿੱਚ ਹੰਕਾਰ ਹੀ ਬਹੁਤ ਜ਼ਿਆਦਾ ਆ ਗਿਆ ਜੀ। ਇਹਨਾਂ ਨੂੰ ਐਂ ਹੋ ਗਿਆ ਵੀ ਮੈਂ ਸਟੇਜਾਂ ਦੇ ਉੱਤੇ ਸੱਤਰ ਸੱਤਰ ਹਜ਼ਾਰ ਚ ਅਖਾੜੇ ਲਾਉਂਦਾ ਹੁੰਦਾ ਸੀਗਾ, ਅੱਜ ਮੇਰੇ ਕੋਲ ਟੈਚੀ ਆਉਣ ਲੱਗ ਗਏ, ਖਮਣੀ ਅੱਜ ਮੈਂ ਕੀ ਬਣ ਗਿਆ। ਅੱਜ ਇਹਨਾਂ ਇਹਦੇ ਕੋਲੇ ਸਿੱਧੇ ਟੈਚੀ ਆਉਂਦੇ ਹੈਗੇ। ਅੱਜ ਇਹਨੂੰ ਇਹ ਹੋ ਗਿਆ ਵੀ ਅੱਜ ਖਮਣੀ ਮੈਂ ਰੱਬ ਬਣ ਚੁੱਕਿਆ ਹੈਗਾ, ਮੈਂ ਜਿਹਦੇ ਨਾਲ ਜੋ ਮਰਜ਼ੀ ਕਰਾਂ ਮੇਰਾ ਸਾਰਾ ਕੁਝ ਜਾਇਜ਼ ਹੈ। ਔਰ ਮੈਂ ਦੁਬਾਰੇ ਫੇਰ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਜਿਹੜੀ ਉਹ ਪੂਰੀ ਆਡੀਓ ਹੈ, ਮੈਂ ਖੁਦ ਮਾਣਯੋਗ ਹਾਈ ਕੋਰਟ ਦੇ ਵਿੱਚ ਜਾਵਾਂਗਾ, ਉਸ ਦੀ ਇਹ ਤਫਤੀਸ਼ ਕਰਾਉਣ ਨਾ ਕਰਾਉਣ ਉਹਦੀ ਜਾਂਚ ਮੈਂ ਖੁਦ ਕਰਵਾਵਾਂਗਾ ਔਰ ਮੈਂ ਲੋਕਾਂ ਦੇ ਸਾਹਮਣੇ ਇਸ ਚੀਜ਼ ਸੱਚਾਈ ਨੂੰ ਰੱਖਾਂਗਾ ਵੀ ਇਹਦੀ ਮਾਨਸਿਕਤਾ ਕਿੰਨੀ ਕੁ ਮਾੜੀ ਹੈਗੀ।
ਹੂੰ ਅੱਛਾ, I T act ਤਹਿਤ ਵੀ ਤੁਹਾਡੇ ਤੇ ਐਫ ਆਈ ਆਰ ਜਿਹੜੀ ਹੋਈ ਹੈ, ਧਾਰਾ ਲੱਗੀ ਹੈ।
ਔਰ ਜੀ
ਤੁਸੀਂ ਵੀਡੀਓ ਨਾਲ ਉਸ ਵੀਡੀਓ ਜਿਹੜੀ ਰਿਕਾਰਡਿੰਗ ਸੀਗੀ, ਉਸ ਰਿਕਾਰਡਿੰਗ ਦੇ ਨਾਲ ਕੋਈ ਤੋੜ ਮਰੋੜ ਕੀਤਾ, ਕੋਈ ਐਡੀਟਿੰਗ ਕੀਤੀ ਹੈ, ਜਾਂ ਆਪਣੇ ਵੱਲੋਂ ਕੋਈ ਫਿਲਟਰ ਲਗਾ ਕੇ ਜਾਂ ਆਵਾਜ਼ ਚੇਂਜ ਕਰਕੇ ਤੁਸੀਂ ਬਲਕਾਰ ਸਿੱਧੂ ਨੂੰ ਪੇਸ਼ ਕੀਤਾ ਹੈ ਜੀ?
ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈ ਜੀ। ਅਗਰ ਉਹਦੇ ਵਿੱਚ ਇੱਕ ਵੀ ਸ਼ਬਦ ਦੀ ਐਡੀਟਿੰਗ ਨਿਕਲ ਜੇ ਤਾਂ ਜੋ ਸਜ਼ਾ ਹੋਊਗੀ ਮੈਂ ਭੁਗਤਣ ਨੂੰ ਤਿਆਰ ਬੈਠਾਂਗਾ। ਇੱਕ ਵੀ ਸ਼ਬਦ ਦੀ, ਮੈਂ ਇੱਕ ਸ਼ਬਦ ਦਾ ਵੀ ਦਾਅਵਾ ਕਰਦਾ ਉਸ ਦੇ ਵਿੱਚ, ਉਹ ਬਿਲਕੁਲ ਸੱਚਾਈ ਹੈ,
ਹੂੰ ਲੋਕ ਆਵਾਜ਼ ਟੀਵੀ ਤੇ ਤਾਂ ਬਹੁਤ ਛੋਟੀ ਜਿਹੀ ਕਲਿੱਪ ਚੱਲੀ ਹੈ, ਤੁਹਾਡੇ ਕੋਲ ਪੂਰੀ ਰਿਕਾਰਡਿੰਗ ਹੈਗੀ ਹੈ ਜੀ?
ਬਿਲਕੁਲ ਪੂਰੀ ਹੈਗੀ ਹੈ ਜੀ, ਜਿਹੜੀ ਕਿ ਮੈਂ ਬਹੁਤ ਜਲਦੀ ਪੇਸ਼ ਕਰੂੰਗਾ। ਮੈਂ ਲੋਕ ਆਵਾਜ਼ ਚੈਨਲ ਨੂੰ ਵੀ ਦੇਊਂਗਾ, ਮੈਂ ਸਾਰੇ ਮੀਡੀਆ ਨੂੰ ਦੇਊਂਗਾ, ਪੂਰੇ ਪੰਜਾਬ ਦੇ ਸਾਹਮਣੇ ਰੱਖੂੰਗਾ।
ਹੂੰ ਅੱਛਾ, ਉਸ ਪੂਰੀ ਰਿਕਾਰਡਿੰਗ ਦੇ ਵਿੱਚ ਕੀ ਕੁਝ ਹੈਗਾ ਹੈ, ਕੀ ਕੁਝ ਉਹਨਾਂ ਨੇ ਸਮਾਜ ਵਾਸਤੇ ਕਿਹਾ ਹੈ, ਜਾਂ ਕਿਹੋ ਜਿਹੀ ਗੱਲਬਾਤ ਹੋਈ ਉਸ ਪੂਰੀ ਰਿਕਾਰਡਿੰਗ 'ਚ?
ਉਸ ਰਿਕਾਰਡਿੰਗ ਦੇ ਵਿੱਚ ਇਹਨਾਂ ਨੇ ਕੁਲਤਾਰ ਸੰਧਵਾਂ ਜੀ ਨੂੰ ਵੀ ਬਹੁਤ ਗੰਦੀਆਂ ਗਾਲਾਂ ਕੱਢੀਆਂ ਹੋਈਆਂ ਹੈਗੀਆਂ, ਜਿਹੜੀਆਂ ਕਿ ਮੈਂ ਕੁਲਤਾਰ ਸੰਧਵਾਂ ਜੀ ਨੂੰ ਜਾ ਕੇ ਸੁਣਾ ਕੇ ਵੀ ਆਇਆ ਸੀ ਔਰ ਉਹਨਾਂ ਨੇ ਮੈਨੂੰ ਇਹੀ ਗੱਲ ਕਹੀ ਸੀ ਵੀ ਤੂੰ ਇਹਨੂੰ ਜਨਤਕ ਨਾ ਕਰੀਂ, ਇਹਦੇ ਵਿੱਚ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ। ਇਹ ਜਨਤਕ ਕਿੱਥੋਂ ਹੋ ਗਈ ਮੈਨੂੰ ਇਹ ਨਹੀਂ ਪਤਾ ਹੈ। ਮੈਂ ਤੁਹਾਨੂੰ ਇਹ ਵੀ ਦੱਸ ਚੁੱਕਿਆਗਾ ਵੀ ਇਹ ਸਾਡੇ ਤਿੰਨ ਜਣਿਆਂ ਕੋਲੇ ਸੀਗੀ ਰਿਕਾਰਡ ਰਿਕਾਰਡਿੰਗ ਸੀਗੀ ਜਿਹੜੀ, ਇਹ ਕਿੱਥੋਂ ਜਨਤਕ ਹੋਈ ਹੈ ਇਹ ਮਨਿੰਦਰਜੀਤ ਨੂੰ ਪਤਾ ਹੋਏਗਾ ਵੀ ਉਹਨਾਂ ਕੋਲੇ ਕਿੱਥੋਂ ਆਈ ਹੈ। ਮੈਂ ਮਨਿੰਦਰਜੀਤ ਨੂੰ ਫੋਨ ਵੀ ਲਾਇਆ ਸੀ ਵੀ ਇਹ ਤੁਹਾਡੇ ਕੋਲੇ ਕਿੱਥੋਂ ਆਈ ਹੈ। ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਇੱਕ ਸਾਡੇ ਕੋਲੇ ਗਰੁੱਪ ਦੇ ਵਿੱਚ ਆਈ ਸੀਗੀ ਵਾਇਰਲ। ਮੈਂ ਉਹਨਾਂ ਤੋਂ ਨੰਬਰ ਵੀ ਮੰਗਿਆ ਸੀ, ਉਹ ਕਹਿੰਦੇ ਵੀ ਨੰਬਰ ਨਹੀਂ ਮੈਂ ਦੇ ਸਕਦਾ ਇਸ ਰਿਕਾਰਡਿੰਗ ਬਾਰੇ। ਪਰ ਇਹ ਰਿਕਾਰਡਿੰਗ ਬਿਲਕੁਲ ਸੱਚੀ ਹੈ। ਮਨਿੰਦਰਜੀਤ ਨੇ ਤਾਂ ਸਿਰਫ ਲੋਕਾਂ ਦੇ ਸਾਹਮਣੇ ਜੋ ਸੱਚਾਈ ਆਈ ਹੈਗੀ ਉਹ ਰੱਖੀ ਹੈ, ਇਹਦੇ ਮਨਿੰਦਰਜੀਤ ਦਾ ਕੋਈ ਕਸੂਰ ਨਹੀਂ ਹੈ। ਅਗਰ ਬਲਕਾਰ ਸਿੱਧੂ ਜੀ ਨੂੰ ਕੋਈ ਗੁੱਸਾ ਗਿਲਾ ਸੀ, ਮੇਰੇ ਤੇ ਪਰਚਾ ਕਰਾਉਂਦੇ, ਮੈਂ ਉਹਦੀ ਤਫਤੀਸ਼ ਕਰਾਉਂਦਾ।
ਤਫਤੀਸ਼ ਦੇ ਵਿੱਚ ਮੈਨੂੰ ਬੁਲਾਇਆ ਜਾਂਦਾ, ਮੈਂ ਉਹਦੀ ਤਫਤੀਸ਼ ਕਰਾਉਂਦਾ ਵੀ ਇਹ ਸੱਚੀ ਹੈ ਜਾਂ ਝੂਠੀ ਹੈ। ਜਿੱਥੋਂ ਮਰਜ਼ੀ ਜਾਂਚ ਕਰਾਓ, ਮੈਂ ਜਾਂਚ ਲਈ ਤਿਆਰ ਹਾਂ, ਜਿੱਥੇ ਮਰਜ਼ੀ ਬੁਲਾਓ ਮੈਨੂੰ ਜਾਂਚ ਵਾਸਤੇ। ਇਹ ਤਾਂ ਸਿਰਫ ਜਿਹੜਾ ਮੇਰਾ ਪਾਸੇ ਹੋਣ ਦਾ ਵੀ ਕਾਰਨ ਬਣਿਆ ਹੈਗਾ, ਇਹ ਇਹੀ ਕਾਰਨ ਬਣਿਆ ਵੀ ਇਹਨਾਂ ਦਾ ਚਹੇਤਾ ਐਸਐਚਓ ਬੂਟਾ ਸਿੰਘ, ਜਿਹੜਾ ਕਿ ਰਾਮਪੁਰਾ ਫੂਲ ਇਸ ਟਾਈਮ ਸਿਟੀ ਦੇ ਵਿੱਚ ਹੈ, ਉਸ ਨੇ ਮੇਰੇ ਘਰ ਦੇ ਉੱਤੇ ਪੰਜ ਮੁਲਾਜ਼ਮ ਨਾਲ ਲਿਜਾ ਕੇ ਮੇਰੇ ਘਰੇ ਇਸ ਤਰ੍ਹਾਂ ਦਾ ਮਾਹੌਲ ਬਣਾਤਾ ਵੀ ਖਮਨੀ ਮੈਂ ਕਿੱਡਾ ਕੁ ਵੱਡਾ ਕ੍ਰਿਮੀਨਲ ਹੁੰਦਾ, ਕਿਹੜਾ ਮੈਂ ਕਤਲ ਕਤਲ ਕਰਤਾ। ਉਸਨੇ ਇਹੋ ਜਿਹਾ ਮਾਹੌਲ ਬਣਾਇਆ, ਮੇਰੇ ਪਰਿਵਾਰ ਨੂੰ ਇੰਨੇ ਕੁ ਅਪਸ਼ਬਦ ਬੋਲੇ ਵੀ ਜਿਹਦਾ ਕਿ ਹਿਸਾਬ ਕਿਤਾਬ ਮੇਰੇ ਕੋਲੇ ਉਸ ਦੀ ਵੀ ਸੀਸੀਟੀਵੀ ਵੀਡੀਓ ਮੌਜੂਦ ਹੈਗੀ। ਮੈਂ ਹਾਈ ਕੋਰਟ ਦੇ ਵਿੱਚ ਜਾਊਂਗਾ ਇਸ ਦੇ ਖਿਲਾਫ ਵੀ, ਐਸਐਚਓ ਦੇ ਖਿਲਾਫ। ਮੈਂ ਐਸਐਚਓ ਨੂੰ ਬਖਸ਼ਾਂਗਾ ਨਹੀਂ। ਮੈਂ ਐਸਐਚਓ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਤਿਆਰ ਰਹੋ ਇਸ ਹਾਈ ਕੋਰਟ ਦੀਆਂ ਪੌੜੀਆਂ ਚੜ੍ਹਨ ਵਾਸਤੇ, ਕਿਉਂਕਿ ਮੈਨੂੰ ਪੂਰਾ ਯਕੀਨ ਹੈ ਵੀ ਉੱਥੇ ਇਨਸਾਫ ਜ਼ਰੂਰ ਮਿਲੂਗਾ।
ਅੱਛਾ, ਜਿਹੜਾ ਇਹ ਪਰਚਾ ਦਰਜ ਹੋਇਆ ਹੈ, ਇਹ ਪੱਤਰਕਾਰਤਾ ਰਾਜੂ ਸੇਠੀ ਤੇ ਦਰਜ ਹੋਣਾ ਚਾਹੀਦਾ ਸੀ ਜਾਂ ਬਲਕਾਰ ਸਿੱਧੂ ਤੇ ਦਰਜ ਹੋਣਾ ਚਾਹੀਦਾ ਸੀ?
ਪਰਚਾ ਤਾਂ ਬਿਲਕੁਲ ਬਲਕਾਰ ਸਿੱਧੂ ਤੇ ਬਣਦਾ ਜੀ। ਬਲਕਾਰ ਸਿੱਧੂ ਨੇ ਨਾ ਤਾਂ ਸਾਡੇ ਪੰਜਾਬ ਦੀਆਂ ਮਾਵਾਂ ਭੈਣਾਂ ਨੂੰ ਬਖਸ਼ਿਆ, ਨਾ ਉਹਨਾਂ ਨੇ ਸਪੀਕਰ ਸਾਹਿਬ ਨੂੰ ਬਖਸ਼ਿਆ, ਨਾ ਉਹਨਾਂ ਨੇ ਰਾਮਗੜੀਆ ਭਾਈਚਾਰੇ ਨੂੰ ਬਖਸ਼ਿਆ। ਫਿਰ ਉਹਨਾਂ ਨੇ ਉਹਦੇ ਵਿੱਚ ਇੰਪਰੂਵਮੈਂਟ ਟਰਸਟ ਦੇ ਜਿਹੜੇ ਚੇਅਰਮੈਨ ਸਾਹਿਬ ਹੈ ਅੱਜ ਮੌਜੂਦਾ ਬਠਿੰਡੇ ਦੇ, ਜਤਿੰਦਰ ਭੱਲਾ ਜੀ, ਉਹਨਾਂ ਦੀ ਪੱਗ ਲਾਹੁਣ ਤੱਕ ਦੀ, ਕੇਸਾਂ ਦੀ ਬੇਅਦਬੀ ਤੱਕ ਦੀ ਗੱਲ ਕੀਤੀ। ਤੇ ਇਹੋ ਜਿਹੇ ਬੰਦੇ ਨੂੰ ਬਚਾਉਣ ਵਾਸਤੇ ਪੁਲਿਸ ਉਲਟਾ ਸਾਡੇ ਤੇ ਝੂਠੇ ਪਰਚੇ ਦਰਜ ਕਰ ਰਹੀ ਹੈਗੀ। ਪਰਚੇ ਦਰਜ ਕਰੇ ਪੁਲਿਸ, ਮੇਰੇ ਤੋਂ ਪੂਰੀ ਰਿਕਾਰਡਿੰਗ ਲਵੇ, ਪਰਚਾ ਦਰਜ ਕਰਨ, ਬਲਕਾਰ ਸਿੱਧੂ ਤੇ ਪਰਚਾ ਦਰਜ ਕਰਨ। ਔਰ ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਇਹੋ ਜਿਹੇ ਨਖਿੱਧ ਐਮਐਲਏ ਨੂੰ ਪਾਰਟੀ ਦੇ ਵਿੱਚੋਂ ਕੱਢਣਾ ਚਾਹੀਦਾ ਹੈਗਾ, ਨਹੀਂ ਪਾਰਟੀ ਦੁਬਾਰੇ ਦੋ ਹਜ਼ਾਰ ਸਤਾਈ ਦੇ ਵਿੱਚ ਭੁੱਲ ਜਾਣ। ਔਰ ਜਿਹੜੇ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਭਮੱਕੜੇ ਦੇ ਨਾਲ ਚਮਚੇ ਬਣੇ ਫਿਰਦੇ ਆ, ਅੱਜ ਸਵਾਲ ਕਿੰਤੂ ਪਰੰਤੂ ਕਰਦੇ ਆ ਵੀ ਜਿਹੜਾ ਪੱਚੀ ਪੱਚੀ ਤੀਹ ਤੀਹ ਸਾਲਾਂ ਦੇ ਪੁਰਾਣੇ ਯਾਰਾਂ ਦਾ ਨਹੀਂ ਹੋਇਆ, ਉਹ ਤੁਹਾਡਾ ਕਿੱਥੋਂ ਹੋ ਜਾਊਗਾ?
ਤੁਹਾਡੀ ਪੱਚੀ ਤੀਹ ਸਾਲ ਪੁਰਾਣੀ ਯਾਰੀ ਆ ਬਲਕਾਰ ਸਿੱਧੂ ਨਾਲ?
ਪੱਚੀ ਤੀਹ ਸਾਲ, ਬਿਲਕੁਲ ਜੀ ਬਿਲਕੁਲ, ਪੱਚੀ ਤੀਹ ਸਾਲ ਪੁਰਾਣੀ ਯਾਰੀ ਹੈਗੀ। ਮੇਰੇ ਵੱਡੇ ਬ੍ਰਦਰ ਦੀ ਹੈ, ਜਿਹੜੇ ਕਿ ਪਹਿਲਾਂ ਟੀ ਸੀਰੀਜ਼ ਦੇ ਵਿੱਚ ਮੈਨੇਜਰ ਸੀਗੇ, ਟੀ ਸੀਰੀਜ਼ ਕੰਪਨੀ ਦੇ ਵਿੱਚ ਸੀਗੇ। ਮੈਨੂੰ ਇਹ ਜਿਹੜੇ ਮਿਲੇ ਹੈ, ਮੈਨੂੰ ਦੋ ਹਜ਼ਾਰ ਸਤਾਰਾਂ ਦੇ ਸੋਲਾਂ ਦੇ ਵਿੱਚ ਮਿਲੇ ਹੈਗੇ ਇਹ, ਕਿ ਜਿੱਥੋਂ ਇਹ ਮੌੜ ਦੇ ਵਿੱਚ ਇਲੈਕਸ਼ਨ ਕਰਨ ਲੜਨੀ ਚਾਹੁੰਦੇ ਸੀ ਕਾਂਗਰਸ ਪਾਰਟੀ ਕੰਨੀਓ। ਉੱਥੇ ਮੈਂ ਖੁਦ ਇਹਨਾਂ ਨਾਲ ਕੰਪੇਨਿੰਗ ਤੇ ਜਾਂਦਾ ਰਿਹਾ। ਜਦੋਂ ਇਹਨਾਂ ਨੂੰ ਟਿਕਟ ਨਹੀਂ ਮਿਲੀ ਤਾਂ ਇੱਕ ਇਹਨਾਂ ਨੇ ਕਾਂਗੜ ਸਾਹਿਬ ਵਾਸਤੇ ਪ੍ਰਚਾਰ ਕੀਤਾ, ਜਿਨ੍ਹਾਂ ਦੇ ਕਿ ਦਫ਼ਤਰ ਦਾ ਇੰਚਾਰਜ ਮੈਂ ਸੀ ਕਾਂਗੜ ਸਾਹਿਬ ਦਾ ਉਦੋਂ, ਔਰ ਇਹ ਉਦੋਂ ਮੇਰੇ ਕੋਲੇ ਹੀ ਰਹਿੰਦੇ ਸੀ।
ਹਾਂ, ਅੱਛਾ, ਤੁਹਾਡੇ ਬ੍ਰਦਰ ਟੀ ਸੀਰੀਜ਼ ਕੰਪਨੀ 'ਚ ਮੈਨੇਜਰ ਸੀਗੇ, ਉਹਨਾਂ ਨੇ ਗਾਣੇ ਕਢਵਾਏ ਹੋਣਗੇ ਫਿਰ ਬਲਕਾਰ ਸਿੱਧੂ ਦੇ?
ਹਾਂਜੀ ਹਾਂਜੀ, ਟੀਚਰ ਬਿਲਕੁਲ ਨਿਕਲੀਆਂ ਜੀ, ਇਹਨਾਂ ਦੀਆਂ ਬਹੁਤ ਕੈਸਟਾਂ ਆਈਆਂ ਉਹਨਾਂ ਉਹਨਾਂ ਦੇ ਵਿੱਚ।
ਹਾਂ,
ਬਲਕਾਰ ਸਿੱਧੂ ਜੀ ਦੀਆਂ ਬਹੁਤ ਕੈਸਟਾਂ ਆਈਆਂ ਔਰ ਇਹਨਾਂ ਦੀ ਚੰਗੀ ਯਾਰੀ ਦੋਸਤੀ ਸੀ। ਬਲਕਾਰ ਸਿੱਧੂ ਜੀ ਆਮ ਹੀ ਆਉਂਦੇ ਜਾਂਦੇ ਸੀਗੇ। ਇਲੈਕਸ਼ਨ ਤਾਂ ਚਲੋ ਦੋ ਹਜ਼ਾਰ ਬਾਈ ਦੇ ਵਿੱਚ ਹੋਈ ਹੈ, ਇਹ ਤਾਂ ਮੇਰੇ ਕੋਲੇ ਸਵਾ ਸਾਲ ਪਹਿਲਾਂ ਆਉਣ ਲੱਗ ਗਏ ਸੀਗੇ।
ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ, ਬਾਨਵੇਂ ਵਿਧਾਇਕ ਲੋਕ ਜਿਤਾ ਕੇ ਵਿਧਾਨ ਸਭਾ ਭੇਜਦੇ ਨੇ, ਉਦੋਂ ਜ਼ਿਹਨ 'ਚ ਖਿਆਲ ਕੀ ਹੁੰਦਾ ਸੀਗਾ? ਕਦੇ ਸੋਚਿਆ ਸੀ ਇਸ ਤਰ੍ਹਾਂ ਦੇ ਝੂਠੇ ਪਰਚੇ ਹੋਣਗੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ?
ਨਹੀਂ, ਇਹ ਸੋਚਿਆ ਨਹੀਂ ਸੀ। ਸਾਡਾ ਰਲਣ ਦਾ ਕਾਰਨ ਵੀ ਕੀ ਬਣਿਆ ਸੀਗਾ, ਮੇਰੇ ਕੋਲੇ ਖੁਦ ਕੋਲੇ ਬੈਠੇ ਇਹ ਸੀਐਮ ਸਾਹਿਬ ਨੂੰ ਫੋਨ ਲਾਉਂਦੇ ਹੁੰਦੇ ਸੀਗੇ ਤੇ ਉਹ ਵੀ ਗੱਲਾਂ ਕਰਦੇ ਹੁੰਦੇ ਸੀਗੇ ਸੀਐਮ ਸਾਹਿਬ ਵੀ।
ਤੁਹਾਡੇ ਨਾਲ ਭਗਵੰਤ ਮਾਨ ਸਾਹਿਬ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਗੱਲ ਕਰਦੇ ਸੀਗੇ?
ਨਹੀਂ, ਮੇਰੇ ਨਾਲ ਨਹੀਂ ਗੱਲ ਕਰਦੇ ਸੀ, ਬਲਕਾਰ ਸਿੱਧੂ ਜੀ ਨਾਲ ਗੱਲ ਕਰਦੇ ਸੀ। ਇਹ ਸਪੀਕਰ ਔਨ ਕਰਕੇ ਮੈਨੂੰ ਗੱਲਾਂ ਸੁਣਾਉਂਦੇ ਹੁੰਦੇ ਸੀਗੇ ਔਰ ਮਾਨ ਸਾਹਿਬ ਗੱਲਾਂ ਕਰਦੇ ਹੁੰਦੇ ਸੀ ਵੀ ਯਾਰ ਆਪਣੇ ਪਿੰਡ ਦਾ ਉਹ ਫਲਾਨਾ ਥਰਮਲ ਕੋਲੇ ਬੈਠਾ ਕੱਦੂ ਵੇਚੀ ਜਾਂਦਾ, ਉਹ ਫਲਾਨਾ ਆਪਣਾ ਹੋਟਲ ਤੇ ਲੱਗਿਆ ਹੋਇਆ ਹੈਗਾ, ਵੀ ਯਾਰ ਮੈਂ ਕੁਝ ਪੰਜਾਬ ਦਾ ਭਲਾ ਕਰਨਾ ਹੈ। ਉਹਨਾਂ ਚੀਜ਼ਾਂ ਨੂੰ ਸੋਚ ਦੇਖ ਕੇ ਐਂ ਲੱਗਦਾ ਸੀਗਾ ਵੀ ਇਹ ਪੰਜਾਬ ਵਾਸਤੇ ਬਹੁਤ ਵਧੀਆ ਚੰਗਾ ਕਰਨਗੇ, ਪਰ ਇਹ ਉਮੀਦ ਨਹੀਂ ਸੀ ਇਹਨਾਂ ਤੋਂ। ਅੱਜ ਨਾ ਭਗਵੰਤ ਮਾਨ ਸਾਹਿਬ ਕੋਲੇ ਕੋਈ ਸੁਣਵਾਈ ਹੈਗੀ, ਮੈਨੂੰ ਦੱਸ ਦਿਓ ਜੇ ਕਿਸੇ ਦੀ ਕੋਈ ਅੱਜ ਤੱਕ ਸੁਣਵਾਈ ਹੋਈ ਹੈ ਤਾਂ। ਪਤਾ ਨਹੀਂ ਸਰਕਾਰ ਕਿਹੜੇ ਰਾਹਾਂ ਨੂੰ ਤੁਰ ਪਈ। ਇਹ ਭੁੱਲ ਜਾਣ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਦੁਬਾਰੇ ਆ ਸਕਦੇ ਆ। ਰਹਿ ਗਿਆ ਡੇਢ ਸਾਲ, ਕਰ ਲੈਣ ਜਿੰਨੇ ਮਰਜ਼ੀ ਧੱਕੇ, ਜਿੰਨੇ ਮਰਜ਼ੀ ਪਰਚੇ ਕਰਾ ਲੈਣ, ਅਸੀਂ ਚੱਲਣ ਨੂੰ ਤਿਆਰ ਹੈ।
ਮਨ ਦੁਖੀ ਹੁੰਦਾ ਜਦੋਂ ਇਸ ਤਰ੍ਹਾਂ ਨਜਾਇਜ਼ ਪਰਚਾ ਹੋਣਾ, ਨਜਾਇਜ਼ ਕਾਰਵਾਈ ਹੋਣੀ, ਕਿੰਨਾ ਕੁ ਮਨ ਦੁਖੀ ਹੁੰਦਾ ਜੀ?
ਮਨ ਬਹੁਤ ਦੁਖੀ ਹੈ ਜੀ। ਜੇ ਮਨ ਦੁਖੀ ਸੀ ਤਾਂ ਹੀ ਪਾਰਟੀ ਹਾਈ ਕਮਾਂਡ ਕੋਲੇ ਪਹੁੰਚਣ ਵਾਸਤੇ ਇਹ ਮੈਂ ਸਾਡੇ ਸੀਨੀਅਰ ਆਗੂ ਨੂੰ ਦਿੱਤੀ ਸੀ ਵੀ ਇੱਕ ਵਾਰੀ ਮੈਨੂੰ ਮਿਲਾ ਤਾਂ ਦਿਓ, ਅਸੀਂ ਦੱਸ ਤਾਂ ਦਈਏ, ਕਿਉਂਕਿ ਭਗਵੰਤ ਮਾਨ ਸਾਹਿਬ ਨੂੰ ਮੈਂ ਉਸ ਤੋਂ ਪਹਿਲਾਂ ਵੀ ਮਿਲਿਆ ਹੈਗਾ ਬਠਿੰਡੇ ਹੋਟਲ ਦੇ ਵਿੱਚ, ਜਦੋਂ ਉਹ ਇਲੈਕਸ਼ਨਾਂ ਤੋਂ ਪਹਿਲਾਂ ਪ੍ਰੋਗਰਾਮ ਕਰਨ ਆਏ ਸੀ, ਉਦੋਂ ਬਲਕਾਰ ਸਿੱਧੂ ਨਾਲ ਇਕੱਲਾ ਮੈਂ ਹੀ ਸ਼ਖਸ ਸੀਗਾ। ਔਰ ਮੈਂ ਤੁਹਾਨੂੰ ਬਲਕਾਰ ਸਿੱਧੂ ਦੀਆਂ ਰਿਕਾਰਡਿੰਗਾਂ ਦੇਊਂਗਾ ਵੀ ਪਹਿਲਾਂ ਉਹਦੇ ਨਾਲ ਹਲਕੇ ਦੇ ਵਿੱਚੋਂ ਕੋਈ ਤੁਰਿਆ ਨਹੀਂ ਸੀ, ਸਭ ਤੋਂ ਪਹਿਲਾਂ ਉਹ ਸਾਡੇ ਪਰਿਵਾਰ ਕੋਲ ਹੀ ਸੀ। ਇਹ ਬਲਕਾਰ ਸਿੱਧੂ ਦੇ ਮੂੰਹ ਦੀਆਂ ਰਿਕਾਰਡਿੰਗਾਂ ਦੇਊਂਗਾ ਮੈਂ ਤੁਹਾਨੂੰ, ਸਟੇਜਾਂ ਤੇ ਬੋਲਿਆ ਵਾ ਦੇਊਂਗਾ।
ਭਗਵੰਤ ਮਾਨ ਸਾਹਿਬ ਕਹਿੰਦੇ ਸਾਡੀ ਸਰਕਾਰ ਦੇ ਵਿੱਚ ਕੋਈ ਧੱਕਾ ਨਹੀਂ ਹੋ ਰਿਹਾ ਜੀ। ਆ ਦੋ ਜਿਹੜਾ ਨਜਾਇਜ਼ ਪਰਚਾ ਹੋਣਾ, ਇੱਕ ਪੱਤਰਕਾਰ ਤੇ ਲੋਕ ਪੱਖੀ ਪੱਤਰਕਾਰੀ ਕਰਨ ਵਾਲੇ ਮਨਿੰਦਰਜੀਤ ਸਿੰਘ ਸਿੱਧੂ ਤੇ ਪਰਚਾ ਦਰਜ ਹੋਣਾ, ਰਾਜੂ ਜੇਠੀ ਤੇ ਪਰਚਾ ਦਰਜ ਹੋਣਾ, ਫਿਰ ਉਸ ਭਗਵੰਤ ਮਾਨ ਸਾਹਿਬ ਦੇ ਬਿਆਨ ਬਾਰੇ ਕੀ ਸੋਚਦੇ ਹੋ?
ਮੈਂ ਤਾਂ ਜੀ ਬਸ ਇਹੀ ਸੋਚਦਾ ਹੈਗਾ ਵੀ ਇਹ ਤਾਂ ਹੁਣ ਲੋਕਾਂ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਸਾਡੀ ਸਰਕਾਰ ਦੇ ਖਿਲਾਫ, ਸਾਡੇ ਖਿਲਾਫ ਕੋਈ ਬੋਲੇ ਨਾ। ਇਹਨਾਂ ਦੀ ਤਾਂ ਸੋਚ ਹੀ ਇੱਕ ਬਣ ਚੁੱਕੀ ਹੈਗੀ।
ਅੱਛਾ, ਪੱਤਰਕਾਰ ਮਨਿੰਦਰਜੀਤ ਸਿੱਧੂ ਬਾਰੇ ਕੀ ਖਿਆਲ ਹੈ, ਜਿਹੜੇ ਲੋਕ ਪੱਖੀ ਪੱਤਰਕਾਰੀ ਕਰਦੇ ਨੇ, ਅਕਸਰ ਹੀ ਲੋਕਾਂ ਦੇ ਵਿੱਚ ਵਿਚਰ ਕੇ ਗਰਾਊਂਡ ਜ਼ੀਰੋ ਤੋਂ ਕਵਰ ਕਰਦੇ ਨੇ, ਲੋਕਾਂ ਦੇ ਮੁੱਦੇ ਸਰਕਾਰ ਤੱਕ ਪਹੁੰਚਾਉਂਦੇ ਨੇ, ਉਹਨਾਂ ਬਾਰੇ ਕੀ ਸੋਚਦੇ ਹੋ ਜੀ?
ਇੱਕ ਨਿਧੜਕ ਪੱਤਰਕਾਰ ਕਹਿ ਸਕਦੇ ਹਾਂ ਜੀ ਉਹਨਾਂ ਨੂੰ, ਔਰ ਇਹ ਗੱਲ ਕਹਿ ਸਕਦੇ ਹਾਂ ਵੀ ਉਹ ਲੋਕਾਂ ਦੀ ਆਵਾਜ਼ ਬਣੇ ਹੋਏ ਆ ਅੱਜ ਦੀ ਘੜੀ, ਕਿਉਂਕਿ ਅੱਜ ਮੀਡੀਆ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਹੁਤ ਘੱਟ ਹੋਣਗੇ ਪੱਤਰਕਾਰ ਜਿਹੜੇ ਕਿ ਕੋਈ ਲੋਕਾਂ ਦੀ ਆਵਾਜ਼ ਚੱਕਦੇ ਹੈਗੇ। ਅੱਜ ਜ਼ਿਆਦਾਤਰ ਇਹੋ ਜਿਹੇ ਪੱਤਰਕਾਰ ਹੈਗੇ ਵੀ ਜਿਹੜੇ ਕਿ ਚੰਦ ਸਪਲੀਮੈਂਟਾਂ ਤੇ ਜੋਗੇ ਰਹਿ ਗਏ। ਜੇ ਮੈਂ ਸਾਡੇ ਹਲਕੇ ਦੀ ਵੀ ਗੱਲ ਕਰਾਂ, ਸਾਡੇ ਵੀ ਉੱਥੇ ਹੈਗੇ ਆ ਜਿਹੜੇ ਇਹਨਾਂ ਦੀਆਂ ਚਾਪਲੂਸੀਆਂ ਕਰਨ ਵਾਲੇ ਹੈਗੇ, ਚੰਦ ਪੱਤਰਕਾਰ ਹੈ। ਇਹ ਲੋਕਾਂ ਦੀ ਆਵਾਜ਼ ਸੀ ਮਨਿੰਦਰਜੀਤ ਸਿੱਧੂ, ਇਹ ਕਿਤੇ ਨਾ ਕਿਤੇ ਚੁਭੀ ਜਾਂਦੀ ਸੀ ਇਹਨਾਂ ਨੂੰ। ਇਹਨਾਂ ਨੂੰ ਆਏ ਸੀ ਵੀ ਕਿਸੇ ਨਾ ਕਿਸੇ ਢੰਗ ਨਾਲ ਇਹਨੂੰ ਦੱਬੀਏ। ਇਹਨਾਂ ਨੂੰ ਇੱਕ ਮੌਕਾ ਮਿਲਿਆ ਵੀ ਅਸੀਂ ਇਹਨੂੰ ਹੁਣ ਝੂਠੀ ਐਫ ਆਈ ਆਰ ਦੇ ਵਿੱਚ ਫਸਾ ਕੇ ਇਹਨੂੰ ਇਹਦੀ ਆਵਾਜ਼ ਬੰਦ ਕਰ ਸਕੀਏ। ਪਰ
ਐ ਝੂਠੇ ਪਰਚੇ ਕਰਕੇ ਆਵਾਜ਼ ਦੱਬੀ ਜਾਊਗੀ ਜੀ?
ਨਹੀਂ ਦੱਬੀ ਜਾਂਦੀ ਜੀ, ਇਹ ਹੋਰ ਬੁਲੰਦ ਹੋਣੀ ਹੈ। ਜਿੰਨੀ ਦੱਬਣ ਦੀ ਕੋਸ਼ਿਸ਼ ਕਰਨਗੇ ਓਨੀ ਹੋਰ ਬੁਲੰਦ ਹੋਣੀ ਹੈ। ਇਹਨਾਂ ਨੇ ਮਨਿੰਦਰਜੀਤ ਸਿੱਧੂ ਤੇ ਪਰਚਾ ਕੀਤਾ, ਉਹ ਜਿਹੜੀ ਆਡੀਓ ਚੱਲੀ ਸੀ ਉਹ ਖਮਣੀ ਪੰਜਾਹ ਹਜ਼ਾਰ ਬੰਦੇ ਨੇ ਦੇਖਣੀ ਸੀ, ਸੱਤਰ ਨੇ ਸੁਣਨੀ ਸੀ। ਹੁਣ ਤਾਂ ਇਹ ਵਰਲਡ ਦੇ ਵਿੱਚ ਰੌਲਾ ਪੈ ਚੁੱਕਿਆ ਜੀ।
ਇਹ ਤਾਂ ਇਹਨਾਂ ਨੇ ਖੁਦ ਹੀ ਆਪਣੇ ਪੈਰਾਂ ਤੇ ਆਪ ਕੁਹਾੜਾ ਮਾਰ ਲਿਆ ਗਲਤ ਐਫ ਆਈ ਆਰ ਦਰਜ ਕਰਕੇ।
ਅੱਛਾ, ਮਨਿੰਦਰਜੀਤ ਸਿੱਧੂ ਦੀ ਤੁਸੀਂ ਕਹਿ ਰਹੇ ਹੋ ਕਿ ਆਵਾਜ਼ ਨਹੀਂ ਦੱਬੀ ਜਾ ਸਕਦੀ, ਤੁਹਾਡੀ ਆਵਾਜ਼ ਤਾਂ ਨਹੀਂ ਕਿਤੇ ਦੱਬ ਹੋ ਜੂਗੀ, ਕਿਤੇ ਬਲਕਾਰ ਸਿੱਧੂ ਤੁਹਾਡੇ ਤੱਕ ਅਪਰੋਚ ਕਰਨ ਵੀ ਜੇਠੀ ਸਾਹਿਬ ਲਿਆਓ ਜੀ, ਇਹ ਰਿਕਾਰਡਿੰਗਾਂ ਨਾ ਭੇਜਿਓ, ਆਓ ਕਿਤੇ ਕੰਪਰੋਮਾਈਜ਼ ਕਰਦੇ ਆ ਬੈਠ ਕੇ, ਤੁਹਾਡਾ ਪਰਚਾ ਵੀ ਦਰਜ ਕਰ ਦਿੰਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਵੀ ਹਾਲਾਤ ਹੋ ਸਕਦੇ ਜੀ?
ਵੀਰ ਜੀ, ਇਹ ਸਮਝੌਤੇ ਨਹੀਂ ਹੋਣਗੇ, ਇਹ ਵਿਕਣ ਵਾਲੇ ਨਹੀਂ ਹੈ ਪਰਿਵਾਰ। ਮੈਂ ਖੱਤਰੀ ਪਰਿਵਾਰ ਦੇ ਵਿੱਚ ਜਨਮ ਲਿਆ ਹੋਇਆਗਾ, ਵਿਕਾਂਗਾ ਨਹੀਂ, ਝੁਕਾਂਗਾ ਨਹੀਂ, ਮਰਨਾ ਮਨਜ਼ੂਰ।
ਅਕਸਰ ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਵਾਸਤੇ ਪੱਤਰਕਾਰ ਦਾ ਅਹਿਮ ਰੋਲ ਹੁੰਦਾ ਹੈ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਵੀ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ ਕਿ ਪੱਤਰਕਾਰ ਤੇ ਪਰਚਾ ਦਰਜ ਹੋ ਜਾਂਦਾ ਹੈ, ਜਿਹੜਾ ਦੂਸਰਾ ਵਿਅਕਤੀ ਹੁੰਦਾ ਹੈ ਅਗਲੀ ਪਾਰਟੀ ਨਾਲ ਕੰਪਰੋਮਾਈਜ਼ ਕਰ ਜਾਂਦਾ ਹੈ। ਇਸ ਤਰ੍ਹਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਘਟਨਾ ਹੋ ਸਕਦੀ ਹੈ ਜੀ?
ਬਿਲਕੁਲ ਹੀ ਨਹੀਂ ਵੀਰ ਜੀ, ਇਹ ਸੋਚਿਓ ਵੀ ਨਾ। ਜਿਹੜੀ ਲੜਾਈ ਹੈ ਇਹ ਹੁਣ ਲੋਕਾਂ ਦੀ ਆਵਾਜ਼ ਦੀ ਲੜਾਈ ਬਣ ਚੁੱਕੀ ਹੈਗੀ, ਇਹਨੂੰ ਅਖੀਰ ਤੱਕ ਲੜਾਂਗੇ। ਜਿੰਨੀ ਦੇਰ ਬਲਕਾਰ ਸਿੱਧੂ ਦੇ ਕੀਤੇ ਜੁਰਮ ਹੈ ਜਿਹੜੇ, ਉਹਨਾਂ ਦੀ ਸਜ਼ਾ ਨਹੀਂ ਉਹਨਾਂ ਨੂੰ ਦਿਵਾਉਂਦੇ, ਉਨੀ ਦੇਰ ਇਹ ਲੜਾਈ ਲੜਾਂਗੇ।
ਅੱਛਾ, ਤੁਸੀਂ ਹੁਣ ਚਾਹੁੰਦੇ ਕੀ ਹੋ, ਬਲਕਾਰ ਸਿੱਧੂ ਐਮਐਲਏ ਜਿਹੜੇ ਰਾਮਪੁਰਾ ਫੂਲ ਹਲਕੇ ਤੋਂ ਨੇ, ਉਹਨਾਂ ਤੇ ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ?
ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਣਾ ਚਾਹੀਦਾ ਜੀ, ਐਮਐਲਏਸ਼ਿਪ ਉਹਨਾਂ ਦੀ ਖਾਰਜ ਕਰਨੀ ਚਾਹੀਦੀ ਹੈ, ਉਹਨਾਂ ਨੂੰ ਪਰਚਾ ਦੇ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਧੱਕਣਾ ਚਾਹੀਦਾ ਹੈ ਇਹੋ ਜਿਹੇ ਸ਼ਖਸ ਨੂੰ। ਸਾਡੀ ਤਾਂ ਬਸ ਸਰਕਾਰ ਤੋਂ ਇਹੀ ਮੰਗ ਹੈ ਵੀ ਇਨਸਾਫ ਦਿਓ ਲੋਕਾਂ ਨੂੰ।
ਹੂੰ ਕਹਿੰਦੇ ਦਿੱਲੀ ਚੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣੀ, ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਹਾਰੀ, ਤਾਂ ਪੰਜਾਬ ਦੇ ਵਿੱਚ ਪੱਤਰਕਾਰਾਂ ਨੇ ਉਹ ਜਿਹੜਾ ਬਦਸਲੂਕੀ ਕਰਨ ਤੇ ਆ ਗਏ, ਪੱਤਰਕਾਰਾਂ ਤੇ ਨਜਾਇਜ਼ ਪਰਚੇ ਕਰਨ ਤੇ ਆ ਗਏ, ਫਿਰ ਉਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ ਜੀ?
ਬਸ ਜੀ, ਜਦੋਂ ਕਹਿੰਦੇ ਹੁੰਦੇ ਆ ਰੱਬ ਮਾਰਦਾ ਮੱਤ ਹੀ ਮਾਰਦਾ ਹੈਗਾ, ਹੁਣ ਇਹਨਾਂ ਦੀ ਮੱਤ ਮਾਰੀ ਜਾ ਚੁੱਕੀ ਹੈ ਔਰ ਬਹੁਤ ਜਲਦੀ ਇਹਨਾਂ ਦਾ ਅੰਤ ਹੋਣ ਵਾਲਾ ਹੈਗਾ।
ਇਹ ਦਿੱਲੀ ਵਾਲੀ ਹਾਰ ਦਾ ਗੁੱਸਾ ਕੱਢਿਆ ਜਾ ਰਿਹਾ ਜੀ?
ਬਿਲਕੁਲ ਕੱਢਿਆ ਜਾ ਰਿਹਾ ਜੀ। ਬੁਖਲਾ ਗਏ ਅਸਲ 'ਚ, ਇਹ ਬੁਖਲਾਹਟ ਹੈ, ਹੋਰ ਕੁਝ ਨਹੀਂ। ਉਹ ਜਿਹੜੀ ਆਡੀਓ ਵੀ ਲੀਕ ਹੋਈ ਸੀ ਕਿੱਥੇ, ਤਾਂ ਉਹਦੇ ਵਿੱਚ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਸੀ ਵੀ ਮੇਰੇ ਤੋਂ ਇਹ ਜਾਣੇ ਅਣਜਾਣੇ 'ਚ ਲਫ਼ਜ਼ ਬੋਲੇ ਗਏ, ਉਹਦੀ ਮਾਫੀ ਮੰਗਣੀ ਸੀ। ਕਿੱਥੇ ਉਲਟਾ ਇਹ ਆਵਾਜ਼ ਦਬਾਉਣ ਦੀ ਕੋਸ਼ਿਸ਼ ਕਰਦੇ ਆ, ਇਹ ਆਵਾਜ਼ ਹੋਰ ਬੁਲੰਦ ਹੋ ਕੇ ਸਾਹਮਣੇ ਆਊਗੀ।
ਅੱਛਾ, ਤੁਹਾਡੀ ਜੇਕਰ ਇਹ ਪੂਰੀ ਗੱਲਬਾਤ ਤੁਹਾਡੇ ਹਲਕੇ ਦੇ ਐਮਐਲਏ ਸਾਹਿਬ ਬਲਕਾਰ ਸਿੱਧੂ ਤੱਕ ਪਹੁੰਚਦੀ ਹੈ, ਉਹਨਾਂ ਨੂੰ ਤੁਸੀਂ ਇੱਕ ਆਮ ਨਾਗਰਿਕ ਹੋਣ ਦੇ ਨਾਤੇ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਦਿਲ ਤੇ ਹੱਥ ਰੱਖ ਕੇ ਕੀ ਕਹਿਣਾ ਚਾਹੋਗੇ ਜੀ?
ਮੈਂ ਬਸ ਉਹਨਾਂ ਨੂੰ ਇਹੀ ਬੇਨਤੀ ਕਰਨੀ ਚਾਹਾਂਗਾ ਵੀ ਸਿੱਧੂ ਸਾਹਿਬ, ਲੋਕਾਂ ਤੋਂ ਮਾਫੀ ਮੰਗੋ, ਜੋ ਤੁਸੀਂ ਗੁਨਾਹ ਕਰ ਲੈਣਾ ਉਹਦੀ ਮਾਫੀ ਮੰਗੋ ਔਰ ਸਹੁੰ ਸਗੰਧ ਖਾ ਲਓ ਵੀ ਮੈਂ ਗਾਹਾਂ ਨੂੰ ਇਹੋ ਜਿਹਾ ਕਿੱਤਾ ਨਹੀਂ ਕਰਨਾ। ਤੁਹਾਡਾ ਬਹੁਤ ਵਧੀਆ ਨਾਮ ਸੀ, ਤੁਸੀਂ ਗਾਇਕੀ ਦੇ ਵਿੱਚ ਇੱਕ ਵੱਡਾ ਨਾਮ ਕਮਾਇਆ ਸੀਗਾ, ਪਰ ਜਿੰਨੀਆਂ ਲਾਹਨਤਾਂ ਤੁਹਾਨੂੰ ਅੱਜ ਇਸ ਅਹੁਦੇ ਤੇ ਆ ਕੇ ਮਿਲ ਰਹੀਆਂ ਹੈਗੀਆਂ, ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਲਈਆਂ ਹੋਣਗੀਆਂ। ਤੁਸੀਂ ਲੋਕਾਂ ਦੀਆਂ ਧੀਆਂ ਭੈਣਾਂ ਨਹੀਂ ਬਖਸ਼ੀਆਂ, ਤੁਸੀਂ ਬੋਲਣ ਲੱਗੇ ਨਹੀਂ ਸੋਚਿਆ, ਤੁਹਾਨੂੰ ਇਹ ਨਹੀਂ ਪਤਾ ਹੈ ਵੀ ਤੁਹਾਡੀਆਂ ਵੀ ਜਿਹੜੀਆਂ ਧੀਆਂ ਭੈਣਾਂ ਉਹ ਬਰਾਬਰ ਦੀਆਂ ਹੋ ਚੁੱਕੀਆਂ ਹੈਗੀਆਂ, ਉਹ ਵੀ ਬਗਾਨੇ ਘਰਾਂ 'ਚ ਜਾ ਰਹੀਆਂ ਹੈਗੀਆਂ, ਉਹ ਆਪਦੇ ਉਹਨਾਂ ਪਰਿਵਾਰਾਂ ਦੇ ਵਿੱਚ ਕਿਵੇਂ ਮੂੰਹ ਦਿਖਾਉਣਗੀਆਂ ਵੀ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਉਹਨਾਂ ਦੇ ਪਿਓ ਦੀ ਸੋਚ ਇਹੋ ਜਿਹੀ ਹੈ। ਸਿੱਧੂ ਸਾਹਿਬ, ਅੱਜ ਵੀ ਬੇਨਤੀ ਕਰਦਾ ਵੀ ਮੇਰੀ ਬੇਨਤੀ ਹੈ ਹੱਥ ਬੰਨ੍ਹ ਕੇ ਵੀ ਤੁਸੀਂ ਹਾਲੇ ਵੀ ਬਾਜ਼ ਆ ਜਾਓ।
ਔਰ ਲੋਕਾਂ ਤੋਂ ਆਪਦਾ ਗੁਨਾਹ ਬਖਸ਼ਾ ਲਓ।
ਅੱਛਾ, ਅੰਤ ਦੇ ਵਿੱਚ ਇਸ ਪੂਰੀ ਘਟਨਾ ਨੂੰ ਲੈ ਕੇ ਸਮੁੱਚੇ ਪੰਜਾਬ ਦੇ ਲੋਕਾਂ ਨੂੰ, ਜਿਹੜੇ ਇਨਸਾਫ ਪਸੰਦ ਲੋਕ ਨੇ, ਉਹਨਾਂ ਨੂੰ ਇੱਕ ਆਮ ਨਾਗਰਿਕ ਹੋਣ ਦੇ ਨਾਤੇ, ਜੇ ਤੁਸੀਂ ਕਹਿ ਰਹੇ ਹੋ ਕਿ ਸਾਡੇ ਤੇ ਗਲਤ ਐਫ ਆਈ ਆਰ ਹੋਈ ਹੈ, ਗਲਤ ਪਰਚਾ ਹੋਇਆ ਹੈ, ਉਸ ਨੂੰ ਲੈ ਕੇ ਆਮ ਲੋਕਾਂ ਨੂੰ ਕੀ ਮੈਸੇਜ ਦਿਓਗੇ, ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਆਮ ਲੋਕਾਂ ਨੂੰ ਤਾਂ ਮੇਰਾ ਮੈਸੇਜ ਹੈ ਵੀ ਸਾਰੀਆਂ ਜਥੇਬੰਦੀਆਂ ਜੀ, ਜਿੰਨੀਆਂ ਵੀ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਹੈਗੀਆਂ, ਸਭ ਨੂੰ ਮੈਂ ਬੇਨਤੀ ਕਰਦਾ ਵੀ ਇਸ ਦੇ ਵਿੱਚ ਮਨਿੰਦਰਜੀਤ ਸਿੱਧੂ ਔਰ ਮੇਰਾ ਸਾਥ ਦਿੱਤਾ ਜਾਵੇ ਤਾਂ ਜੋ ਸਾਨੂੰ ਇਨਸਾਫ ਮਿਲ ਸਕੇ ਔਰ ਜਿਹੜਾ ਸਾਡੇ ਤੇ ਇਹ ਗਲਤ ਪਰਚਾ ਦਾ ਦਰਜ ਹੋਇਆ ਇਹ ਰੱਦ ਹੋਵੇ। ਔਰ ਜਿਹੜਾ ਇਹਨੇ ਲੋਕਾਂ ਦੀਆਂ ਧੀਆਂ ਭੈਣਾਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਗੁਰੂ ਮਹਾਰਾਜ ਨੇ ਵੀ ਉਹਨਾਂ ਬਾਰੇ ਮਾੜਾ ਬੋਲਣ ਵਾਲਿਆਂ ਨੂੰ ਨਿੰਦਿਆ। ਇਸ ਬੰਦੇ ਨੇ ਤਾਂ ਕੁਝ ਵੀ ਨਹੀਂ ਸੋਚਿਆ। ਇਹਦੇ ਤੇ ਬਣਦੀ ਕਾਰਵਾਈ ਕਰਵਾਈ ਜਾਵੇ, ਮੈਂ ਸਾਰੇ ਪੰਜਾਬ ਤੋਂ ਮੰਗ ਕਰਦਾ।
ਅੱਛਾ, ਜੇਕਰ ਕੋਈ ਕਾਰਵਾਈ ਨਹੀਂ ਹੁੰਦੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਕੀ ਐਕਸ਼ਨ ਹੈਗਾ? ਤੁਸੀਂ ਕੀ ਚਾਹੁੰਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ? ਤੁਸੀਂ ਆਪਣਾ ਪਲਾਨ ਦੱਸ ਦਿਓ ਵੀ ਤੁਸੀਂ ਕੀ ਕਰੋਗੇ ਆਉਣ ਵਾਲੇ।
ਆਉਣ ਵਾਲੇ ਸਮੇਂ ਦੇ ਵਿੱਚ ਜੀ ਮੈਂ ਤਾਂ ਮਾਨਯੋਗ ਕੋਰਟ ਦਾ ਹੀ ਰੁਖ ਕਰ ਸਕਦਾ ਹੈਗਾ। ਇਸ ਤੋਂ ਬਾਅਦ ਮੈਂ ਕੋਰਟ ਦੇ ਵਿੱਚ ਜਾਊਂਗਾ, ਠੀਕ ਹੈ ਜੀ, ਔਰ ਮੈਂ ਇਨਸਾਫ ਦੀ ਮੰਗ ਕਰੂੰਗਾ।